करने तो ने don't

ਵਿਚ ਇਸ ਤਰ੍ਹਾਂ ਦੇ ਬੁਲੰਤ ਆਵਾਜ਼ ਵਾਲੇ ਕਰੀ ਇਹ ਵਿੱਚ ਵਿੱਚ ਇਸ ਕਰਕੇ ਲੱਗ ਜਾਂਦੇ ਆ ਕਿ ਜਦੋਂ نیند ਆਣ ਲੱਗੇ ਨਾ ਤੇ ਦਾਦਾ ਕਰੀਏ ਕਿ ਲੋੜਤ ਨਹੀਂ ਪਰ तकरीबन ਸਾਰਿਆਂ ਦੀ نیند ਚੁੱਟ ਜਾਂਦੀ ਜਿਹੜਾ ਇਹ ਦੀ ਗੂੰਜ ਜਿਹੜੀ ਹੈ ਉਹ ਕਵੀਦਰ ਪਰ ਦਰਬਾਰ ਨੂੰ ਹੋਰੂ ਆਪਸੀ ਹੈ ਸੋ ਬੜੀ ਤੁਲਾ ਦੇ ਵਾਜ ਵਿੱਚ ਮੈਨਵਾਜੀ ਕੋਈ ਗੜਵਾ अपनी कविता के गई बहुत बहुत धनबाद